ਸੋ ਕੁਬੀਰ ਜੀ ਗੱਲ ਏ ਆ ਅਸੀਂ ਤਾਂ ਉਹ ਅਸੀਂ ਤਾਂ ਹਾਰਡੇੜ ਦੇ ਜੰਮੇ ਨੇ ਹਾਰਡੇੜ ਦੇ ਉਹ ਸਾਡਾ ਕਿਹੜਾ ਬਾਤ ਕੋਈ ਪੰਜ ਵਾਰੀ ਮੁੱਖ ਮੰਤਰੀ ਸੀ ਅਸੀਂ ਤਾਂ ਆਪ ਥੱਲਿਓਂ ਚੱਲੇ ਸਿਸਟਮ ਬਣਾਇਆ ਸਾਡਾ ਤਾਂ ਬਾਪ ਸਰਪੰਚ ਹੀ ਨਹੀਂ ਸੀਗਾ ਤੁਹਾਨੂੰ ਤਾਂ ਬਣਿਆ ਬਣਾਇਆ ਕੰਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤਾ ਤੁਸੀਂ ਪੰਜ ਵਾਰੀ ਦੇ ਮੁੱਖ ਮੰਤਰੀ ਸੀ ਫਿਰ ਤੁਹਾਨੂੰ ਉਧਰੋਂ ਆਏ ਅਮਰੀਕਾ ਅਮਰੀਕਾ ਚੋਂ ਵੜ ਕੇ ਸਿੱਧਾ ਉਹਨਾਂ ਨੇ ਮੰਤਰੀ ਬਣਾਤਾ ਐਮਪੀ ਲੜਾਤਾ ਫਿਰ ਮੁੱਖ ਮੰਤਰੀ ਬਣਾਤਾ ਐਸਾ ਹਾਰਡੇੜ ਦੇ ਜੰਮੇ ਲੜਨਾ ਤਾਂ ਬਿਲਕੁਲ ਤੁਸੀਂ ਲੜਿਓ ਠੋਕ ਵਾ ਜਾ ਕੇ ਮੈਂ ਹੁਣ ਅੱਜ ਕੱਲ ਚੈਲੰਜ ਤਾਂ ਨਹੀਂ ਕਰਦਾ ਕਿਉਂਕਿ ਮੈਨੂੰ ਸ਼ੋਭਾ ਨਹੀਂ ਦਿੰਦਾ ਮੈਂ ਕਿਸੇ ਨੂੰ ਚੈਲੰਜ ਕਰਾਂ ਪਰ ਲੜਨਾ ਫਿਰ ਦੋ ਥਾਂ ਤੋਂ ਨਹੀਂ ਲੜਦਾ ਫਿਰ ਕੱਟਾ ਕੱਟੀ ਜਵਾਂ ਕੱਢਣਾ ਇੱਕ ਥਾਂ ਤੋਂ ਲੜਿਓ ਲੜਿਓ ਗਿੱਦੜ ਬਾ ਫਿਰ ਮੈਂ ਲੜਾਂਗਾ ਇਹ ਮੈਨੂੰ ਸਾਨੂੰ ਡਰਾ ਕੇ ਉੱਥੇ ਐ ਉਹ ਗਿੱਦੜ ਬਾ ਦੇ ਮਰਜੀ ਵੜੇ ਐ ਮੋਛੇ ਪਾ ਦਿਆਂ ਤੇ ਚੱਕ ਕੇ ਇੱਕੇ ਵਾਰੀ ਇਕੱਠਾ ਕੱਢੀ ਕੱਢ ਦਿਆਂਗੇ ਇਹ ਨਹੀਂ ਵੀ ਮੈਂ ਲੰਬੀਓ ਵੀ ਲੜੂੰਗਾ ਤੇ ਮੈਂ ਜਲਾਲਾਬਾਦ ਵੀ ਲੜੂੰਗਾ ਤੇ ਗਿੱਦੜ ਵੀ ਵੀ ਲੜੂੰਗਾ ਕੱਲਾ ਇੱਕ ਗਿੱਦੜ ਬਾਲੜੋ ਮੈਂ ਕੱਲਾ ਗਿੱਦੜ ਦੇ ਲੜੂੰਗਾ ਯਾਰ ਹੋ ਜੂ ਨਾ ਪਾਰ ਹੋ ਜੂ ਐਵੇਂ ਨਾ ਕਰੋ ਸੁਬੀਰ ਜੀ ਚੰਗਾ ਨਹੀਂ ਲੱਗਦਾ ਤੁਹਾਨੂੰ ਇਹ ਸ਼ੋਭਾ ਨਹੀਂ ਦਿੰਦੀਆਂ ਇਹੋ ਜੀਆਂ ਗੱਲਾਂ ਅਸੀਂ ਤੁਹਾਡਾ ਬਹੁਤ ਸਤਿਕਾਰ ਕਰਦੇ ਹਾਂ ਤੁਸੀਂ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਤੁਹਾਨੂੰ ਤੰਦਰੁਸਤੀ ਦੇਵੇ ਪਰ ਹੁਣ ਤੁਸੀਂ ਇਹ ਛੋਟੀਆਂ ਗੱਲਾਂ ਛੱਡ ਦਿਓ ਮੈਂ ਕਈ ਵਾਰੀ ਉਹਨਾਂ ਨੂੰ ਕਹਿੰਦਾ ਉਹ ਕੈਪਟਨ ਅਮਰਿੰਦਰ ਸਿੰਘ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਨਿੰਦਾ ਕਰਦੇ ਰਹਿੰਦੇ ਤੇ ਸੁਬੀਰ ਸਿੰਘ ਜੀ ਨੂੰ ਜ਼ੁਬਾਨ ਵਾਲਾ ਕਹੀ ਜਾਂਦੇ ਆ ਸੁਬੀਰ ਜੀ ਇਸ ਗੱਲ 'ਚ ਖੁਸ਼ ਹੋਈ ਜਾਂਦੇ ਕਿ ਭਾਈ ਤੁਹਾਡੇ ਪਿਤਾ ਜੀ ਦੀ ਨਿੰਦਾ ਕਰ ਰਿਹਾ ਮੈਨੂੰ ਤਾਂ ਉਹ ਬੰਦਾ ਚੰਗਾ ਨਹੀਂ ਲੱਗਦਾ ਜਿਹੜਾ ਮੇਰੇ ਬਾਪ ਦੀ ਨਿੰਦਾ ਕਰਦਾ ਚਾਹੇ ਮੇਰੀ ਨਿੰਦਾ ਕਰ ਲੇ ਮੇਰੀ ਬਾਪ ਦੀ ਨਿੰਦਾ ਕਰਨ ਵਾਲੇ ਬੰਦੇ ਨੂੰ ਤੁਸੀਂ ਸੁ ਪਲੀਜ਼ ਮੈਂ ਬੇਨਤੀ ਹੈ ਮੈਨੂੰ ਲੱਗਦਾ ਕਿ ਇਸ ਮੇਰੀ ਵੀਡੀਓ ਤੋਂ ਬਾਅਦ ਜਾਂ ਤੁਹਾਡੇ ਬਿਆਨ ਤੋਂ ਜਿਹੜੀ ਆਪ ਤੁਹਾਨੂੰ ਬਿਆਨ ਦੇ ਰਿਹਾ ਹੈ ਇਹਦੇ ਤੋਂ ਸ਼ਾਇਦ ਕੋਈ ਲੈਣਗੇ ਸੂਪਰ ਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਤੁਹਾਡੀ ਮਨੋ ਕਾਮਨਾ ਪੂਰੀ ਕਵੇ ਜਿਹੜੇ ਡਾਇਨਾਸੌਰ ਦੀ ਇਹ ਨਾ ਉਹ ਡਾਇਨਾਸੌਰ ਤੁਹਾਨੂੰ ਹੀ ਨਾਲ ਲੈ ਜਿੱਥੇ ਡਾਇਨਾਸੌਰ ਗਏ ਉੱਥੋਂ ਤੁਸੀਂ ਵਾਪਸ ਆਓ ਸੋ ਕਲੈਰਿਟੀ ਲਿਆਓ ਤੁਹਾਡੇ ਮਨ ਚ ਕੀ ਹੈ ਮਨਰੇਗਾ ਵਰਕਰਾਂ ਦੇ ਵੀ ਦੱਸੋ ਕਿ ਬੀਜੇਪੀ ਨੇ ਮਨਰੇਗਾ ਵਰਕਰਾਂ ਦੇ ਖਿਲਾਫ ਜਿਹੜਾ ਬਿੱਲ ਲੈ ਕੇ ਆਂਦਾ ਤੁਸੀਂ ਤੁਹਾਡੀ ਧਰਪਤਨੀ ਸਾਡੇ ਨਾਲ ਉੱਥੇ ਆਪੋਜੀਸ਼ਨਰ ਖੜੀ ਹੋਈ ਸੀ ਕੀ ਹੁਣ ਬੀਜੇਪੀ ਨਾਲ ਸਮਝੌਤਾ ਕਰਨ ਵੇਲੇ ਇਹ ਬਿੱਲ ਨੂੰ ਵਾਪਸ ਲਾਉਂਗੇ ਕੀ ਬੰਦੀ ਸਿੱਖਾਂ ਵਾਲਾ ਜਿਹੜਾ ਮੁੱਦੇ ਤੇ ਚਰਚਾ ਕਰੋਗੇ ਕੀ ਆ ਸੋ ਇਹ ਸਾਰੇ ਮੁੱਦੇ ਕੀ ਚੰਡੀਗੜ੍ਹ ਨੂੰ ਪੰਜਾਬ ਨੂੰ ਦੇਣ ਦੀ ਗੱਲ ਕਰੋਗੇ ਐਵੇਂ ਅੰਦਰੋਂ ਅੰਦਰੋਂ ਤੁਹਾਡਾ ਕੰਮ ਚੱਲੀ ਜਾਂਦਾ ਹੈ ਉਹ ਸੀਟਾਂ ਦਾ ਹੇਰਫੇਰ ਹੋ ਰਿਆ ਨਹੀਂ ਤਾਂ ਤੁਸੀਂ ਬੀਜੇਪੀ ਨਾਲ ਹੁਣ ਤੱਕ ਚਲੇ ਜਾਓ ਕੀ ਤਿੰਨ ਕਾਲੇ ਕਾਨੂੰਨ ਜਿਹੜੇ ਸੀ ਕਿਸਾਨਾਂ ਵਾਲੇ ਉਹ ਡਿਸਮਿਸ ਕਰਾਉਗੇ ਸੋ ਇਹ ਇਸ਼ੂ ਬੇਸਡ ਗੱਲ ਕਰੋ ਕੱਲ ਕਹਿੰਦੇ ਮੈਨੂੰ ਕਿਸੇ ਦਾ ਫੋਨ ਆ ਗਿਆ ਕਹਿੰਦੇ ਉਹ ਕਹਿੰਦੇ ਜੀ 55 ਹਜ਼ਾਰ ਕਿੱਥੇ ਅਸੀਂ ਪਹਿਲੇ ਨੰਬਰ ਤੇ ਰਹੇ ਹਾਂ ਕਿ ਦੂਜੇ ਤੇ ਉਹ 11 ਜ਼ਿਲ੍ਹੇ 'ਚ ਖਾਤਾ ਨਹੀਂ ਖੁੱਲਿਆ ਕਿਉਂ ਝੂਠ ਬਾਲੀ ਜਾਂਦੇ ਅਗਣਾਉ 55 ਹਜ਼ਾਰ ਕਿ ਮੁਕਸਰ ਦੇ ਵਿੱਚ ਤੁਸੀਂ ਸੀਟਾਂ ਜਿੱਤ ਗਏ ਕੁਝ ਲੰਬੀ 'ਚ ਜਿੱਤ ਗਏ ਜਾਂ ਬਠਿੰਡੇ ਰੂਰਲ 'ਚ ਜਿੱਤ ਗਏ ਇਹਦਾ ਮਤਲਬ ਤੁਸੀਂ ਵਾਪਸੀ ਨਹੀਂ ਹੈ ਇਹ ਤਾਂ ਤੁਹਾਡਾ ਇੱਥੇ ਤਾਂ ਜੰਮੇ ਪਲੇਓ ਇੱਥੇ ਹੀ ਸਾਰੀ ਉਮਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਰਾਜਨੀਤੀ ਕੀਤੀ ਹੈ ਜੇ ਇੱਥੇ ਥੋੜੀ ਗੱਲ ਨਹੀਂ ਬਣੇਗੀ ਹਰ ਜਲੰਧਰ ਥੋੜੀ ਬਣੇਗੀ ਗੱਲ ਜਾਂ ਅੰਮ੍ਰਿਤਸਰ ਥੋੜੀ ਬਣੇਗੀ ਜਾਂ ਤੁਹਾਡੀ ਗੱਲ ਲੁਧਿਆਣਾ ਥੋੜੀ ਬਣੇਗੀ ਬੰਦਾ ਤਾਂ ਅਜੂ ਥੋੜੀ ਕੋਈ ਕਿਹੜਾ ਹੈ ਉਹ ਇੱਥੋਂ ਪਾਰਲੀਮੈਂਟ ਅਸੀਂ ਜਿੱਤੇ ਆ ਫਰੋਜ਼ਪੁਰ ਦੀ ਇੱਕ ਪਾਰਲੀਮੈਂਟ ਜਿੱਤੇ ਹੋ ਤੁਸੀਂ ਤੁਹਾਡਾ ਪਰਿਵਾਰ ਬੀਬੀ ਹਰ ਸਿਮਰਤ ਕੌਰ ਬਾਦਲ ਸਾਰੀਆਂ ਸੀਟਾਂ ਅਰਗੇ ਮਜੀਠੀਆ ਸਾਹਿਬ ਵਰਗੇ ਰਾਜੇ ਵੜਿੰਗ ਨੂੰ ਸਭ ਤੋਂ 골ਡੀ ਕੰਬੋਜ ਨੇ 30000 ਤੇ ਲੁਟਕਾਤਾ ਪੰਜ ਵਾਰੀ ਮੁੱਖ ਮੰਤਰੀ ਦਾ ਮੁੰਡਾ ਇੱਕ ਵਾਰੀ ਆਵੇ ਉਹ ਉੱਚੇ ਬੋਲਣਾ ਬੋਲੀਏ ਕਰਤਾ ਰਹੋ ਡਰਿਏ ਹੁਣ ਲੋਗ ਭਲੇਖਾ ਘੜ ਦਿੰਦੇ ਆ ਗਈ ਜੀ ਐਵੇਂ ਤੁਹਾਨੂੰ ਚੰਗੇ ਚੰਗੇ ਗਾਣੇ ਸੁਣਾ ਕੇ ਤੇ ਰੀਲਾਂ ਪਾ ਕੇ ਤੁਹਾਡੇ ਜਿਹੜੇ ਹੈਗੇ ਆ ਸੱਜੇ ਪੱਦੇ ਵਾਲੇ ਉਹ ਤੁਹਾਨੂੰ ਵਿਖਾਈ ਜਾਂਦੇ ਆ ਵੀ ਆਹ ਵੇਖੋ ਜਿਉ ਰਾਤ ਨੂੰ ਡਾਇਨਾਸੌਰ ਦੀਆਂ ਵੀਡੀਓ ਵੇਖ